ਅਫੀਸ਼ੀਅਲੀ ਤੇ ਪਹਿਲੇ ਤੋਂ ਸ਼ੁਰੂ ਕੀਤੀ ਹੋਈ ਹੈ, ਪਰ ਥੋੜੀ ਜਿਹੀ ਕਣਕ ਲੇਟ ਹੈ ਔਰ ਜਿਵੇਂ ਕੱਲ ਬਾਰਿਸ਼ ਹੋ ਗਈ, ਉਹਨਾਂ ਫਿਰ ਦੋ ਦਿਨ ਗੈਪ ਆ ਜਾਏਗਾ। ਪਰ ਇਹ ਆ ਕਿ ਕਣਕ ਠੀਕ ਆ ਰਹੀ ਹੈ, ਚੰਗੀ ਆ ਰਹੀ ਹੈ, ਦਾਣਾ ਬਹੁਤ ਸੋਹਣਾ ਆ ਰਿਹਾ। ਮਤਲਬ ਸਾਰੇ ਵੇਖ ਕੇ ਖੁਸ਼ ਹੋਣ ਡੇ। ਮੈਂ ਵੀ ਅੱਜ ਪਿੰਡ ਗਿਆ ਸੀਗਾ, ਪਿੰਡੋਂ ਵੇਖ ਕੇ ਆਇਆ ਵੀ ਸਾਡੀ ਵੀ ਕਣਕ ਜਿੰਨੀ ਐਤਕੀ ਚੰਗੀ ਹੋਈ ਹੈ, ਨਹੀਂ ਕਦੇ ਵੀ ਚੰਗੀ ਨਹੀਂ ਹੋਈ। ਸੋ ਐਤਕੀ ਪਰਮਾਤਮਾ ਦੀ ਬਹੁਤ ਮਿਹਰ ਰਹੀ ਹੈ। ਇਹ ਅਰਦਾਸ ਕਰੀਏ ਪਰਮਾਤਮਾ ਅੱਗੇ ਕਿ ਅਗਲੇ ਦਿਨ ਚੰਗੇ ਨਿਕਲ ਜਾਣ, ਲੋਕੀ ਆਪਣੀ ਜਿਹੜੀ ਮਿਹਨਤ ਕੀਤੀ ਹੈ ਉਹਦੀ ਫਸਲ ਨੂੰ ਉਹਨੂੰ ਵੱਢ ਲੈਣ, ਉਹਨੂੰ ਮੰਡੀ 'ਚ ਲੈ ਆਉਣ ਤੇ ਪੈਸੇ ਆਪਣੇ ਜਿਹੜੇ ਉਹਨਾਂ ਬਣਦੇ ਲੈ ਲੈਣ। ਸੋ ਜਿਹੜਾ ਮੋਇਸਚਰ ਆ ਰਿਹਾ ਵੀ ਬਾਰਾਂ ਪਰਸੈਂਟ ਆ ਰਿਹਾ, ਜੋ ਬਹੁਤ ਚੰਗਾ, ਗਾਂਹ ਜਾ ਕੇ ਹੋਰ ਘੱਟ ਜਾਏਗਾ, ਇਹ ਵੀ ਸ਼ਾਮ ਤੱਕ ਹੋਰ ਘੱਟ ਜਾਏਗਾ। ਤੇ ਉਹ ਜਿਹੜੀ ਪੇਮੈਂਟ ਹੈ, ਉਹ ਵੀ ਰੋਜ਼ ਰੋਜ਼ ਹੋਈ ਜਾਂਦੀ। ਚੌਵੀ ਘੰਟੇ ਅੰਦਰ ਅੰਦਰ ਅਸੀਂ ਪੇਮੈਂਟ ਪਾ ਦਿੰਦੇ ਹਾਂ। ਸੋ ਫੰਡ ਦੀ ਕੋਈ ਸ਼ਾਰਟੇਜ ਨਹੀਂ ਹੈ, ਸਟੋਰੇਜ ਸਪੇਸ ਦੀ ਫਿਲਹਾਲ ਕੋਈ ਸ਼ਾਰਟੇਜ ਨਹੀਂ ਹੈ। ਸੋ ਇੱਕ ਸੌ ਪੱਚੀ ਲੱਖ ਟਨ ਵਾਸਤੇ ਅਸੀਂ ਅਰੇਂਜਮੈਂਟ ਸਾਰਾ ਕਰ ਲਿਆ ਔਰ ਕੋਈ ਦਿੱਕਤ ਆਏਗੀ ਨਹੀਂ ਹੈ ਇਸ ਵਕਤ, ਕੋਈ ਦਿੱਕਤ ਨਹੀਂ ਆਏਗੀ।
ਡਾਕਟਰ ਸਾਹਿਬ, ਬਾਰਦਾਨੇ ਦੀ ਗੱਲ ਕੀਤੀ ਜਾਵੇ, ਬਾਰਦਾਨੇ ਦਾ ਕੀ ਪ੍ਰਬੰਧ ਹੈ, ਪਾਣੀ ਦਾ ਕੀ ਪ੍ਰਬੰਧ ਇੱਥੇ, ਰੱਖ ਰਖਾਵ ਦਾ ਕੀ ਪ੍ਰਬੰਧ ਹੈ?
ਪਾਣੀ ਦਾ ਇਸ ਤਰ੍ਹਾਂ ਜੇ ਕਿ ਮੈਂ ਹੁਣੀ ਤੁਹਾਨੂੰ ਜੇ ਦਿਖਾਵਾਂ, ਟਾਇਲਟ ਦੀ ਫੋਟੋ ਮੈਂ ਮੰਗਾਈ ਸੀਗੀ, ਫਸਟ ਕਲਾਸ ਟਾਇਲਟਸ ਨੇ, ਸਾਬਣ ਵੀ ਰੱਖੇ ਨੇ ਅੰਦਰ, ਪਾਣੀ ਦਾ ਅਰੇਂਜਮੈਂਟ ਪੂਰਾ, ਠੰਡੇ ਪਾਣੀ ਦਾ ਅਰੇਂਜਮੈਂਟ ਸਾਡੇ ਕੋਲ ਹੈਗਾ, ਫਸਟ ਏਡ ਦੀ ਕਿਟਸ ਹੈਗੀਆਂ, ਲਾਈਟਸ ਦਾ ਪੂਰਾ ਅਰੇਂਜਮੈਂਟ ਹੈ, ਬਹਿਣ ਵਾਸਤੇ ਹੈਗੇ ਆਪਣੇ ਕੋਲ ਰੁੱਖ ਵੀ ਹੈਗੇ ਨੇ, ਹੋਰ ਲਾਵਾਂਗੇ ਅਗਲੇ ਸਾਲ ਤੱਕ।
ਅਗਰ ਬਾਰਿਸ਼ ਆਉਂਦੀ ਹੈ?
ਤੋ ਸਾਰਾ ਅੱਛਾ ਹੈ।
ਬਾਰਿਸ਼ ਆ ਜਾਂਦੀ ਉਹਦਾ ਉਹਦੇ ਬਾਰੇ ਕੀ?
ਸ਼ੈੱਡ ਦੀ ਬੜੀ ਕਮੀ ਡਾਕਟਰ ਸਾਹਿਬ।
ਸ਼ੈੱਡ ਦੀ ਕਮੀ ਹੈ, ਸ਼ੈੱਡ ਆਪਾਂ ਹੋਰ ਪਾਵਾਂਗੇ ਜੀ, ਇਹਨੂੰ ਇਹਨੂੰ ਕਰਦੇ ਹਾਂ। ਮੇਰੇ ਬਾਰਦਾਨਾ ਤੇ ਆਪਣਾ ਚੱਲ ਰਿਹਾ, ਆ ਰਿਹਾ ਨਾਲ ਨਾਲ, ਬਾਰਦਾਨਾ ਨਾਲ ਨਾਲ ਆਈ ਜਾ ਰਿਹਾ।
ਬਾਰਦਾਨਾ ਕਦੋਂ ਤੱਕ ਦਿੱਤਾ ਜਾਏਗਾ ਜੀ ਇਹਨਾਂ ਨੂੰ? ਡਾਕਟਰ ਸਾਹਿਬ, ਉਹ ਕਹਿੰਦੇ ਨੇ ਜੀ ਆਪਣੇ ਬੰਦਿਆਂ ਨੂੰ ਦੇ ਦਿੱਤਾ ਜਾਂਦਾ ਜੀ, ਹਰ ਵਾਰੀ ਕੋਈ ਵੀ ਪਾਰਟੀ ਆਉਂਦੀ ਉਹਨਾਂ ਵੱਲੋਂ ਆਪਣੇ ਬੰਦਿਆਂ ਨੂੰ ਦਿੱਤਾ ਜਾਂਦਾ, ਪਰ ਜਿਹੜੇ ਦੂਜੇ ਬੰਦੇ ਉਹਨਾਂ ਨੂੰ ਨਹੀਂ ਮਿਲਦਾ ਜੀ ਇਹ।
ਮੈਨੂੰ ਲੱਗਦਾ ਨਹੀਂ ਕਿ ਸ਼ਹਿਰ 'ਚ ਦਿੱਕਤ ਨਹੀਂ, ਪਿੰਡ 'ਚ ਕਿਤੇ ਹੋਵੇ ਮੈਂ ਕਹਿ ਨਹੀਂ ਸਕਦਾ। ਇੱਥੇ ਤੇ ਕਾਹਦਾ ਆਪਣਾ ਤੇ ਕਾਹਦਾ ਪਰਾਇਆ ਕੋਈ। ਹੁਣ ਸਾਡੀ ਤਾਂ ਆਪਣੀ ਸਾਊਥ ਦੀ ਕਿਹੜੀ ਫਸਲ ਹੈਗੀ ਆ ਸੁਲਤਾਨਵਿੰਡ ਪਿੰਡ ਨੂੰ ਛੱਡ ਕੇ, ਸੋ ਸਾਡੇ ਸਾਰੇ ਆਪਣੇ ਨੇ ਜੀ। ਮੈਂ ਤੇ ਕਦੇ ਗਲੀ ਬਣਾਉਣ ਲੱਗੇ ਨਹੀਂ ਵੇਖਿਆ ਕਿਹੜੀ ਕਾਂਗਰਸੀ ਕਿ ਅਕਾਲੀਆਂ ਦਲ ਦੀ ਕਿਹਦੀ, ਸਾਰੇ ਲੋਕ ਰਹਿੰਦੇ ਹਰ ਜਗ੍ਹਾ।
ਪੱਲੇਦਾਰਾਂ ਦੀ ਵੀ ਮਜ਼ਦੂਰੀ ਵਧਾਈ ਹੈ ਜੀ, ਉਹਦੇ ਬਾਰੇ?
ਬੜੇ ਦਾਰੇ ਦੋ ਸੌ ਦੋ ਰੁਪਏ ਦੋ ਰੁਪਏ ਚੌਂਹਠ ਪੈਸੇ ਹੋ ਗਈ ਜੀ, ਦੋ ਰੁਪਏ ਚੌਂਹਠ ਪੈਸੇ ਹੋ ਗਈ ਹੈ, ਤਾਂ ਉਹ ਵੀ ਖੁਸ਼ ਨੇ ਜੀ। ਮੈਂ ਕਿਹਾ ਤਰਤਾਲੀ ਪੈਸੇ ਕਿੰਨੀ ਵਧਾਈ ਹੈ ਐਤਕੀ, ਸੋ ਚੰਗੀ ਜਗ੍ਹਾ ਇੱਕ ਅੱਸੀ ਹੁੰਦੀ ਸੀਗੀ ਤੇ ਹੁਣ ਇੰਨੀ ਹੋ ਗਈ ਹੈ, ਸੋ ਖੁਸ਼ ਨੇ ਜੀ ਹੋ ਗਏ ਨਾ ਸਾਰੀ।
ਸਰਕਾਰੀ ਕੀ ਭਾਅ ਜੀ ਫਿਰ ਨਿਰਧਾਰਿਤ ਕੀਤਾ ਗਿਆ ਇਸ ਵਾਰ?
ਡਾਕਟਰ ਸਾਹਿਬ,
ਚੌਵੀ ਪੱਚੀ ਚੌਵੀ ਹਜ਼ਾਰ ਦੋ ਦੋ ਹਜ਼ਾਰ ਚਾਰ ਸੌ ਪੰਤਾਲੀ, ਹਾਂਜੀ, ਤੇ ਉਹ ਦੇ ਰਹੇ ਆ ਪੈਸੇ, ਨਾਲੋਂ ਨਾਲ ਦੇ ਰਹੇ ਆ, ਕੋਈ ਚੱਕਰ ਨਹੀਂ ਹੈ, ਫੰਡਸ ਬਹੁਤ ਨੇ।
ਪੰਜ ਸ਼ੈੱਡ ਮੰਨੇ ਸੀ ਤੁਸੀਂ।
ਧਾਲੀਵਾਲ ਸਾਹਿਬ ਆਏ ਸੀਗੇ, ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਪੰਜ ਸ਼ੈੱਡ ਬਣਾਵਾਂਗੇ ਹੋਰ।
ਅੱਛਾ ਜੀ, ਨਹੀਂ ਆਪਾਂ ਮੇਰੀ ਨੌਲੇਜ ਨਹੀਂ ਹੈਗੇ, ਪਰ ਆਪਾਂ ਜੇ ਅਸੀਂ ਪੁਆਇੰਟ ਆਊਟ ਕਰ ਰਹੇ ਤੇ ਹੁਣੀ ਸੈਕਟਰੀ ਸਾਹਿਬ ਨੂੰ ਮਿਲ ਕੇ ਆਪਾਂ ਵੇਖ ਲੈਂਦੇ ਹਾਂ ਤੇ ਇਹਨੂੰ ਐਜ਼ ਅਰਲੀ ਐਜ਼ ਪੋਸੀਬਲ ਕਰਾਂਗੇ, ਕੋਈ ਚੱਕਰ ਨਹੀਂ ਹੈ ਜੀ।
ਕਿੰਨੀਆਂ ਏਜੰਸੀਆਂ ਨੇ ਡਾਕਟਰ ਸਾਹਿਬ ਖਰੀਦ ਜਿਹੜੀਆਂ ਕਰ ਰਹੀਆਂ ਨੇ ਸਰਕਾਰੀ
ਇੱਥੇ ਪੰਜ ਏਜੰਸੀਆਂ ਕਰ ਰਹੀਆਂ ਜੀ ਖਰੀਦ ਅਲੱਗ-ਅਲੱਗ।
ਜੀ?
ਇਹ 'ਚ ਇੱਕ ਤੇ ਮਾਰਕਫੈਡ ਕਰ ਰਹੀ ਹੈ, ਇੱਕ ਪਨ ਸਬ ਪਨ ਗ੍ਰੇਨ ਪਨ ਗ੍ਰੇਨ ਕਰ ਰਹੀ ਹੈ ਤੇ ਪਨ ਸਬ ਕਰ ਰਹੀ ਹੈ, ਐਫ ਸੀ ਆਈ ਕਰ ਰਹੀ ਹੈ, ਵੇਅਰ ਹਾਊਸ ਕਰ ਰਿਹਾ, ਤੇ ਇਹ ਸਾਰੀਆਂ ਏਜੰਸੀਆਂ ਕਰ ਰਹੀਆਂ।
ਇੱਕ ਇੱਕ ਦਾਣਾ ਕਿਸਾਨਾਂ ਦਾ ਜਿਹੜਾ ਕਿ ਉਹ ਚੱਕਿਆ ਜਾਏਗਾ ਜੀ ਮੰਡੀਆਂ ਚੋਂ,
ਇੱਕ ਇੱਕ ਦਾਣਾ ਚੁੱਕਿਆ ਜਾਏਗਾ, ਚੁੱਕਿਆ ਜਾ ਰਿਹਾ ਨਾਲ ਨਾਲ, ਸੋ ਕੋਈ ਟੈਨਸ਼ਨ ਨਹੀਂ ਹੈ। ਦਾਣਾ ਦਾਣਾ ਵੀ ਕੋਈ ਭੁਗਤਾਨ ਦੀ ਕੋਈ ਇਹੋ ਜਿਹੀ ਸਮੱਸਿਆ ਨਹੀਂ ਹੈਗੀ ਆ।
ਪੇਮੈਂਟ ਦੀ ਕੋਈ ਭੁਗਤਾਨ ਵੀ ਨਾਲ। ਡਾਕਟਰ ਸਾਹਿਬ, ਕਿਸਾਨਾਂ ਨੂੰ ਕੋਈ ਅਪੀਲ ਕਰਨਾ?
ਅਠਾਈ ਹਜ਼ਾਰ ਕਰੋੜ ਤੋਂ ਵੱਧ ਰੁਪਇਆ ਤਾਂ ਐਲਸੀ ਦੇ ਲੈਟਰ ਆਫ ਕ੍ਰੈਡਿਟ ਦੇ ਤੌਰ 'ਤੇ ਸਾਡੇ ਕੋਲ ਪਹੁੰਚ ਗਿਆ, ਸੋ ਪੈਸੇ ਦੀ ਕੋਈ ਘਾਟ ਨਹੀਂ ਕਿਸੇ ਤਰੀਕੇ ਦੀ।
ਡਾਕਟਰ ਸਾਹਿਬ, ਕਿੰਨੀ ਕੁ ਕਣਕ ਆਉਣ ਦੀ ਉਮੀਦ ਹੈ ਜੀ ਇਸ ਵਾਰ ਇਸ ਮੰਡੀ ਦੇ ਵਿੱਚ?
ਡਾਕਟਰ ਸਾਹਿਬ, ਕਿਸਾਨਾਂ ਨੂੰ ਕੋਈ ਅਪੀਲ ਕਰਨ?
ਕਣਕ ਮੈਨੂੰ ਪੁੱਛਣਾ ਪਏਗਾ, ਦਸ ਲੱਖ ਹੁੰਦੀ ਹੈ, ਓਕੇ, ਦਸ ਲੱਖ ਬੋਰੀ।
ਦਸ ਲੱਖ ਬੋਰੀ ਹੁੰਦੀ ਜੀ ਸਾਰੀ। ਦਸ ਲੱਖ ਬੋਰੀ ਹੁੰਦੀ ਜੀ।
ਐਤਕੀ ਵੱਧ ਆਏਗੀ, ਐਤਕੀ ਵੱਧ ਆਏਗੀ, ਐਤਕੀ ਝਾੜ ਝਾੜ।
ਵੱਧ ਆਏਗੀ ਜੀ, ਵੱਧ ਆਏਗੀ। ਡਾਕਟਰ ਸਾਹਿਬ, ਕਿਸਾਨਾਂ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਕਿ ਉਹਨਾਂ ਖੱਜਲ ਖਰਾਬੀ ਨਾ ਹੋਣਾ ਪਵੇ ਤੇ ਜਦੋਂ ਮੰਡੀ 'ਚ ਲੈ ਕੇ ਆਉਣ ਤੇ ਕਣਕ ਕਿਹੋ ਜਿਹੀ ਲੈ ਕੇ ਆਉਣ ਜੀ ਉਹ?
ਦੇਖੋ, ਮੈਂ ਤੇ ਇੱਕੋ ਗੱਲ ਕਰਦਾ ਕਿ ਜਦੋਂ ਬਹੁਤੀ ਤਰੇਲਾਂ ਪੈ ਜਾਣ, ਜਦੋਂ ਤਰੇਲ ਪੈ ਜਾਂਦੀ ਉਦੋਂ ਨਾ ਵੱਢਿਆ ਕਰਨ, ਕਮਾਈ ਨਾ ਸ਼ਾਮ ਨੂੰ ਨਾ ਚਲਾਉਣ, ਇਸ ਵਕਤ ਬਹੁਤ ਨਾ ਚਲਾਉਣ, ਜਦੋਂ ਸੂਰਜ ਚੜ੍ਹਦਾ ਤਾਂ ਹੀ ਚਲਾਉਣ, ਇਹ ਬੜਾ ਲਾਜ਼ਮੀ ਹੈ। ਬਾਰਾਂ ਪਰਸੈਂਟ ਮੋਇਸਚਰ ਐਕਸੈਪਟਡ ਹੈ, ਸੋ ਉਹਨਾਂ ਹੀ ਲੈ ਕੇ ਆਉਣ, ਥੋੜ੍ਹੀ ਜਿਹੀ ਕਣਕ ਸੁਕਾ ਕੇ ਲਿਆਉਣ ਤੇ ਉਹਨਾਂ ਨੂੰ ਵੀ ਖੱਜਲ ਖਰਾਬੀ ਨਹੀਂ ਹੋਏਗੀ ਤੇ ਪੈਸੇ ਵੀ ਪੂਰੇ ਮਿਲਣਗੇ ਤੇ ਕੋਈ ਮੁਸ਼ਕਲ ਨਹੀਂ ਆਈ ਕਿਸੇ ਤਰੀਕੇ ਦੀ। ਸੋ ਕੋਈ ਏਡੀ ਔਖੀ ਗੱਲ ਨਹੀਂ ਹੈ, ਮੈਂ ਕਿਹਾ ਜ਼ਿਮੀਂਦਾਰ ਸਮਝਦੇ ਨੇ ਇਹ ਕਿਹੜੇ ਅੱਜ ਦੇ ਵੇਚਣ ਦੇ ਜਿੰਸ ਆਪਣੀ। ਸੋ ਠੀਕ ਚੱਲ ਰਿਹਾ ਕੰਮ।
Thank you.
ਉਹਨੂੰ ਕਹਿਤਾ, ਓਏ ਉਹਨੂੰ ਕਹਿਤਾ
ਦੱਸ ਕੇ
ਅੱਜ ਵੇਖੋ ਅੱਜ ਵੇਖੋ ਸਰਕਾਰੀ ਖਰੀਦ ਪਹਿਲੇ ਦਿਨ ਸ਼ੁਰੂ ਹੋ ਜਾ ਰਹੀ ਹੈ ਤੇ ਐਮਐਲਏ ਸਾਹਿਬ ਸਾਡੇ ਨਿੱਜਰ ਸਾਹਿਬ ਜਿਹੜੇ ਉਹ ਸਰਕਾਰੀ ਪਰਚੇਜ ਜਿਹੜੀ ਸ਼ੁਰੂ ਕਰਾਉਣ ਆਏ ਆ ਤੇ ਪਰਚੇਜ ਜਿਹੜੀ ਆ ਸਰਕਾਰੀ ਪੈ ਚੁੱਕੀ ਹੈ।
ਕਰਦੇ ਦੋ ਮਿੰਟ ਦੀ ਗੱਲ ਕਰਦੇ।
ਹੋਰ ਜੇ ਕੋਈ ਤੁਸੀਂ ਸਵਾਲ ਪੁੱਛਣਾ ਤਾਂ ਪੁੱਛ ਲਓ ਬਈ।
ਸਰ, ਹੁਣ ਐਤਕੀ ਜਿਹੜਾ ਬਾਰਦਾਨਾ ਉਹਦੀ ਕੀ ਇਸ ਵੇਲੇ ਡਿਟੇਲ ਹੈ, ਕਿੰਨਾ ਕੁ ਬਾਰਦਾਨਾ ਆ ਚੁੱਕਾ?
ਵੇਖੋ, ਜਿਹੜਾ ਬਾਰਦਾਨਾ ਜਾਂ ਲਿਫਟਿੰਗ ਦੀ ਪ੍ਰੋਬਲਮ ਜਿਹੜੀ ਸਾਨੂੰ ਹਰ ਸਾਲਾਂ 'ਚ ਹੁੰਦੀ ਹੈ, ਇਹ ਅੱਜ ਪਰਚੇਜ ਪਈ ਹੈ, ਇਹ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਦੱਸਾਂਗੇ। ਤੁਸੀਂ ਇੱਥੇ ਹੀ ਰਹਿਣਾ, ਦੋ ਚਾਰ ਦਿਨ ਬਾਅਦ ਸਾਨੂੰ ਪਤਾ ਲੱਗੂ ਬਾਰਦਾਨੇ ਦੀ ਕੋਈ ਪ੍ਰੋਬਲਮ ਹੈ, ਲਿਫਟਿੰਗ ਦੀ ਕੋਈ ਪ੍ਰੋਬਲਮ ਹੈ, ਜਿਹੜੀ ਸਾਨੂੰ ਹਰ ਸਾਲ ਹੀ ਹੁੰਦੀ ਹੈ। ਤੇ ਮੈਨੂੰ ਲੱਗਦਾ ਵੀ ਸਾਨੂੰ ਇਸ ਸਾਲ ਵੀ ਰਹਿਣੀ ਹੈ, ਪਰ ਅੱਜ ਤੁਹਾਨੂੰ ਇਹਦੇ ਬਾਰੇ ਨਹੀਂ ਦੱਸ ਸਕਦੇ, ਆਉਣ ਵਾਲੇ ਦਿਨਾਂ ਵਿੱਚ ਦੱਸਾਂਗੇ ਤੁਹਾਨੂੰ।
ਪ੍ਰਧਾਨ ਸਾਹਿਬ, ਮੰਡੀ ਜਿਹੜੇ ਇੰਤਜ਼ਾਮ ਸਰਕਾਰ ਵੱਲੋਂ ਪੂਰੇ ਕੀਤੇ ਗਏ ਆ ਜਿਹੜੇ ਵੀ ਕਿਸਾਨਾਂ
ਤੁਹਾਡੀ ਪ੍ਰਧਾਨਗੀ ਹੇਠ
ਸਰਕਾਰ ਦੇ ਮੁਤਾਬਕ ਉਹਨਾਂ ਦੇ ਇੰਤਜ਼ਾਮ ਪੂਰੇ ਕੀਤੇ ਗਏ ਆ, ਪਰ ਵੇਖੋ ਇੰਤਜ਼ਾਮ ਜੇ ਸਰਕਾਰ ਨੇ ਕੀਤੇ ਆ ਤੇ ਉਹਦਾ ਆਉਣ ਵਾਲੇ ਦਿਨਾਂ 'ਚ ਪਤਾ ਲੱਗਣਾ। ਅੱਜ ਤੇ ਕੁਝ ਨਹੀਂ ਕਹਿ ਸਕਦੇ, ਅੱਜ ਪਰਚੇਜ ਪਵਾ ਗਏ, ਕਦੋਂ ਬਾਰਦਾਨਾ ਮਿਲਦਾ ਜਾਂ ਅਗਲੇ ਪ੍ਰਬੰਧਾਂ ਦੇ ਵਿੱਚ ਕੀ ਅਣਗਹਿਲੀ ਹੁੰਦੀ ਹੈ ਜਾਂ ਕਿਸ ਤਰ੍ਹਾਂ।
ਕਿਉਂਕਿ ਬਾਰਦਾਨਾ ਮਿਲਣ ਨਾ ਕਾਰਨ ਬਹੁਤ ਵੱਡਾ ਨੁਕਸਾਨ ਹੁੰਦਾ ਜੀ।
ਹਾਂ, ਬਾਕੀ ਜਿੱਥੇ ਜਿੱਥੇ ਆੜ੍ਹਤੀਆਂ ਨੇ ਇੰਤਜ਼ਾਮ ਕਰਨੇ ਆ, ਉੱਥੇ ਕਿਸਾਨ ਨੇ ਜਦੋਂ ਆਉਣਾ, ਉਹਨੂੰ ਕਿਸੇ ਤਰ੍ਹਾਂ ਦੀ ਕੋਈ ਪਾਣੀ ਦੀ ਮੁਸ਼ਕਲ ਨਹੀਂ ਪੀਣ ਦੀ, ਕੋਈ ਬਹਿਣ ਦੀ ਮੁਸ਼ਕਲ ਨਹੀਂ ਆ। ਪਾਵਰ ਕਲੀਨਰ ਵਗੈਰਾ ਪੱਖੇ ਸਾਡੇ ਕੋਲ ਰੈਡੀ ਨੇ, ਕੰਡੇ ਸਾਡੇ ਕੋਲ ਰੈਡੀ ਰੈਡੀ ਨੇ। ਜਿਹੜਾ ਆੜ੍ਹਤੀਆਂ ਨੇ ਕੰਮ ਕਰਨਾ ਉਹਦੇ ਵਿੱਚ ਅਸੀਂ ਪੂਰੇ ਕੰਪਲੀਟ ਆ, ਸਾਡੇ ਕੋਲ ਹਰ ਚੀਜ਼ ਹਾਜ਼ਰ ਹੈ। ਕਿਸਾਨ ਨੂੰ ਕਿਸੇ ਤਰ੍ਹਾਂ ਦੀ ਅਸੀਂ ਆੜ੍ਹਤੀਆਂ ਨੇ ਮੁਸ਼ਕਲ ਨਹੀਂ ਆਉਂਦੀ।
ਪੇਮੈਂਟ?
ਪੇਮੈਂਟ ਸਰਕਾਰ ਨੇ ਪਾਉਣੀ ਹੈ ਜੀ, ਉਹ ਉਹ ਚੌਵੀ ਘੰਟੇ 'ਚ ਪੈ ਹੀ ਜਾਣੀ ਹੈ, ਉਹ ਤਕਰੀਬਨ ਪੈ ਜਾਂਦੀ ਹੈ। ਤੇ ਜੇ ਉਹਦੇ 'ਚ ਵੀ ਡਿਲੇ ਹੋਊਗੀ ਤੇ ਉਹ ਵੀ ਆਉਣ ਵਾਲੇ ਸਮੇਂ 'ਚ ਪਤਾ ਲੱਗ ਸਕਦਾ।
ਠੀਕ ਹੈ।
ਠੀਕ।
ਮਾਨਯੋਗ ਨਿੱਜਰ ਸਾਹਿਬ ਐਮਐਲਏ ਸਾਹਿਬ ਇਸ ਹਲਕੇ ਦੇ ਦੱਖਣੀ ਦੇ ਆਏ ਆ, ਉਹਨਾਂ ਦੇ ਹਲਕੇ 'ਚ ਮੰਡੀ ਪੈਂਦੀ ਆ। ਅੱਜ ਪਹਿਲੇ ਦਿਨ ਪਰਚੇਜ ਕੀਤੀ ਆ। ਕਣਕ ਦਾ ਜਿਹੜਾ ਝਾੜ ਆ ਬਹੁਤ ਸੋਹਣਾ, ਕਿਉਂਕਿ ਰੱਬ ਬਚਾ ਕਰੇ ਹੁਣ, ਫਸਲ ਬਹੁਤ ਆ, ਬਹੁਤ ਸੋਹਣੇ ਵਰਗੀ ਫਸਲ ਆ। ਜਿਹੜੀ ਪਿਛਲੀ ਵਾਰੀ ਸਰਕਾਰਾਂ ਸੈਂਟਰ ਗੌਰਮੈਂਟ ਕਹਿੰਦੀ ਸੀ ਜਿੱਦਾਂ ਦਾ ਡੈਮੇਜ ਆਉਂਦੇ ਆ, ਐਤਕੀ ਇੱਕ ਪੈਸੇ ਦਾ ਨੁਕਸ ਨਹੀਂ ਆ। ਗੋਲਡਨ ਕਣਕ ਆ, ਜਿਹੜਾ ਗਲੂਟਰ ਉਹ ਵੀ ਬਹੁਤ ਵਧੀਆ ਦੇ ਵਿੱਚ ਖਾਣ ਯੋਗ ਕਣਕ ਆ, ਮੰਨ ਲਓ ਵਧੀਆ। ਮੈਂ ਅੱਜ ਛੀਨਾ ਸਾਹਿਬ ਨੇ ਦੱਸਿਆ ਹੀ ਆ ਵੀ ਪਹਿਲੇ ਦਿਨ ਦੀ ਪਰਚੇਜ ਆ ਤੇ ਜਿਹੜੀ ਮੁਸ਼ਕਲ ਹੋਣੀ ਆ ਉਹ ਅਗਲੇ ਹਫਤੇ ਆਉਣੀ ਆ। ਉਹ ਪਤਾ ਲੱਗ ਜਾਣਾ ਵੀ ਲਿਫਟਿੰਗ ਕਿੱਦਾਂ ਹੁੰਦੀ ਆ ਕਿ ਨਹੀਂ ਹੁੰਦੀ। ਨਹੀਂ ਹੋਣੀ ਉਹ ਆੜ੍ਹਤੀਆਂ ਦੇ ਹੀ ਭਾਰ ਆ, ਕਿਉਂਕਿ ਜਿਨ੍ਹਾਂ ਨੂੰ ਟੈਂਡਰ ਦਿੱਤਾ ਉਹਨਾਂ ਕੋਲ ਗੱਡੀ ਕੋਈ ਨਹੀਂ ਹੈਗੀ, ਉਹਨਾਂ ਕੋਲ ਗੱਡੀ ਕੋਈ ਨਹੀਂ ਹੈਗੀ ਤੇ ਇਹ ਆੜ੍ਹਤੀਆਂ ਨੂੰ ਢੋਣਾ ਪੈਣਾ ਮਾਲ। ਆੜ੍ਹਤੀ ਆਪਣੀ ਜੇਬ ਚੋਂ ਵੱਧ ਕਿਰਾਇਆ ਦੇਣਗੇ, ਲੁੱਟੇ ਪੁੱਟੇ ਜਾਣਾ।
ਜਦੋਂ ਵੀ ਕੋਈ ਸਰਕਾਰ ਆਉਂਦੀ, ਉਹਨਾਂ ਦੇ ਵੱਲੋਂ ਕਿਹਾ ਜਾਂਦਾ ਕਿ ਮੰਡੀ ਦੇ ਵਿੱਚ ਸ਼ੈੱਡ ਬਣਾ ਦਿੱਤੇ ਜਾਣਗੇ। ਕਿੰਨੇ ਸਮੇਂ ਤੋਂ ਜਿਹੜੇ ਸ਼ੈੱਡ ਨੇ ਨਹੀਂ ਬਣੇ ਜੀ ਇੱਥੇ?
ਵੇਖੋ, ਧਾਰੀਵਾਲ ਸਾਹਿਬ ਨੂੰ ਅੱਜ ਤੀਜ- ਤੀਜਾ ਸਾਲ ਚੜ੍ਹ ਗਿਆ, ਦੋ ਸਾਲ ਸਰਕਾਰ ਦੇ ਰਹਿ ਗਿਆ ਤੇ ਜਦੋਂ ਸਰਕਾਰ ਨੂੰ ਸਾਲ ਕੁ ਹੋਇਆ ਸੀ ਉਦੋਂ ਦਾ ਐਲਾਨ ਕਰਕੇ ਗਏ ਆ। ਅੱਜ ਦੋ ਸਾਲ ਲੰਘ ਗਿਆ, ਨਾ ਇੱਥੇ ਕੋਈ ਨੀਂਹ ਆ, ਨਾ ਪੱਥਰ ਆ, ਨਾ ਸ਼ੈੱਡਾਂ ਦੀ ਕੋਈ ਗੱਲਬਾਤ ਆ।
ਲੱਗਦਾ ਕਿ ਉਹਦੇ ਕਰਕੇ ਵੱਡਾ ਨੁਕਸਾਨ ਜਿਹੜਾ ਹੋਏਗਾ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਜਦੋਂ ਮੀਂਹ ਪੈਂਦਾ ਬਹੁਤ ਸਾਰੀ ਕਣਕ ਜਿਹੜੀ ਕਿਸਾਨਾਂ ਦੀ ਖਰਾਬ ਹੁੰਦੀ ਹੈ।
ਵੇਖੋ, ਇਹ ਤਾਂ ਨੈਚੁਰਲੀ ਆ, ਜੇ ਸ਼ੈੱਡ ਹੋਣਗੇ ਤੇ ਕਿਸਾਨ ਦੀ ਫਸਲ ਜਿਹੜੀ ਆ ਬਚ ਸਕਦੀ ਆ, ਜੇ ਸ਼ੈੱਡ ਨਾ ਹੋਣਗੇ ਤੇ ਆੜ੍ਹਤੀ ਕਿੰਨਾ ਅਰੇਂਜਮੈਂਟ ਕਰ ਸਕਦੇ ਆ? ਆੜ੍ਹਤੀਆਂ ਕੋਲ ਤਰਪਾਲਾਂ, ਪੱਖੇ, ਕੰਡੇ, ਵੱਟੇ, ਬੰਦੇ ਸਾਰਾ ਕੁਝ ਆ, ਪਰ ਜਦੋਂ ਰੱਬ ਹੀ ਮੀਂਹ ਜ਼ਿਆਦਾ ਪੈ ਜਾਊਗਾ ਤਾਂ ਫਿਰ ਅਸੀਂ ਉੱਥੇ ਹੀ ਕਰ ਸਕਦੇ ਆ।
ਹੁਣ ਕਿਸਾਨਾਂ ਕੋਈ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ? ਕਿਉਂਕਿ
ਕਿਸਾਨਾਂ ਨੂੰ ਮੈਂ ਇਹ ਅਪੀਲ ਕਰਨਾ ਚਾਹੁੰਦਾ ਆ ਵੀ ਇੱਕ ਦਿਨ ਹੋਰ ਡਿਲੇ ਕਰੋ, ਅੱਜ ਦਾ ਦਿਨ ਕਰੋ, ਕੱਲ ਸ਼ਾਮ ਨੂੰ ਕੰਬਾਈਨ ਲਾਓ, ਤੁਹਾਡਾ ਮੋਇਸਚਰ ਬਿਲਕੁਲ ਬਾਰਾਂ ਗਿਆਰਾਂ ਤੇ ਆ ਜਾਏਗਾ, ਤੁਹਾਨੂੰ ਕਿਸੇ ਕੰਮ ਕਿਸਮ ਦੀ ਦਿੱਕਤ ਨਹੀਂ ਆਊਗੀ। ਆਉਣ ਤੋਂ ਇੱਕ ਘੰਟੇ ਬਾਅਦ ਤੁਹਾਡਾ ਤੋਲ ਕਰਕੇ ਤੁਹਾਨੂੰ ਬੋਰੀਆਂ 'ਚ ਭਰ ਕੇ ਘਰ ਭੇਜਿਆ ਜਾਊਗਾ। ਪਰ ਮੇਰੀ ਬੇਨਤੀ ਇਹ ਆ ਵੀ ਸੁੱਕੀ ਫਸਲ ਵਢਾ ਕੇ ਲਿਆਓ, ਜਿੱਥੇ ਆੜ੍ਹਤੀ ਵੀ ਸ਼ਾਰਟੇਜ ਤੋਂ ਬਚ ਜੇ। ਜਦੋਂ ਤੁਸੀਂ ਚੌਦਾਂ ਪੰਦਰਾਂ ਮੋਇਸਚਰ ਦੀ ਕਣਕ ਲਿਆਉਂਦੇ ਹੋ, ਆੜ੍ਹਤੀ ਦਾ ਬਹੁਤ ਵੱਡਾ ਨੁਕਸਾਨ ਹੁੰਦਾ। ਉਹਦੇ ਨਾਲ ਆੜ੍ਹਤੀ ਜਿਹੜੀ ਆਪਣੀ ਬੱਚਿਆਂ ਰੋਟੀ ਕਮਾਣੀ ਕਮਾਉਣਾ ਹੁੰਦਾ, ਉਹ ਸਾਰੀ ਸ਼ਾਰਟੇਜ ਚੱਲ ਜਾਂਦੀ ਆ। ਇਹ ਕਰਕੇ ਕਿਸਾਨਾਂ ਨੂੰ ਬੇਨਤੀ ਆ ਵੀ ਰੱਬ ਨੇ ਸਾਥ ਦੇਣਾ ਹੈ ਤੇ ਡਰੋ ਨਾ, ਇੱਕ ਦਿਨ ਲੇਟ ਵਧਾਓ ਕਣਕ, ਕਿਉਂਕਿ ਅੱਗੇ ਫਸਲ ਸਾਰੀ ਖੜੀ ਆ, ਡਿੱਗੀ ਨਹੀਂ ਆ। ਪਰਮਾਤਮਾ ਦੀ ਕਿਰਪਾ ਆ, ਉਹਦੇ ਨਾਲ ਫਸਲ ਦਾ ਝਾੜ ਵੀ ਵਧੀਆ ਹੈ, ਪੱਚੀ ਕੁਇੰਟਲ ਦੇ ਲਾਗੇ ਝਾੜ ਆ ਰਿਹਾ ਹੈ। ਤੇ ਜਿਹੜਾ ਸਿੱਟਿਆਂ 'ਚ ਜਿਹੜੀ ਕਣਕ ਸੁੱਕਦੀ ਆ, ਉਹ ਇੱਕ ਦਿਨ 'ਚ ਸੁੱਕ ਜਾਂਦੀ ਆ। ਜੇ ਉਹਦੀ ਵੱਢੀ ਜਾਵੇ, ਭਾਵੇਂ ਖਿਲਾਰ ਲਓ, ਸੁੱਕਦੀ ਨਹੀਂ।